ਸਥਾਨਕ ਡਾਕਟਰ ਕ੍ਰਿਸ਼ਨ ਚੰਦ ਗਰਗ ਮੈਮੋਰੀਅਲ ਨੇਕੀ ਆਸ਼ਰਮ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਨੇਕੀ ਫਾਉਂਡੇਸ਼ਨ ਬੁਢਲਾਡਾ ਵੱਲੋਂ ਦਿਵਿਆਂਗ ਅਤੇ ਬਜ਼ੁਰਗਾਂ ਲਈ ਸਹਾਇਕ ਉਪਕਰਨ ਵੰਡ ਸਮਾਰੋਹ ਆਯੋਜਨ ਕੀਤਾ ਗਿਆ, ਜਿੱਥੇ ਅਲਿਮਕੋ ਮੋਹਾਲੀ ਅਦਾਰਾ ਵੱਲੋਂ 88 ਬਜ਼ੁਰਗਾਂ ਅਤੇ ਦਿਵਿਆਂਗਜਾਂ ਨੂੰ 350 ਤੋਂ ਵੱਧ ਸਹਾਇਕ ਉਪਕਰਨ ਵੰਡੇ ਗਏ ਨੇ। ਇਸ ਮੌਕੇ ਡੀਸੀ ਮਾਨਸਾ ਕੁਲਵੰਤ ਸਿੰਘ ਆਈਏਐਸ ਨੇ ਕਿਹਾ ਹੈ ਕਿ ਇਹਨਾਂ ਉਪਕਰਨਾਂ ਦੀ ਮਦਦ ਨਾਲ ਦਿਵਿਆਂਗ ਤੇ ਬਜ਼ੁਰਗਾਂ ਦੀ ਰੋਜ਼ਮੱਰਾ ਜ਼ਿੰਦਗੀ ਦਾ ਲਾਕਡਾਊਨ ਖਤਮ ਹੋਵੇਗਾ ਤੇ ਹੁਣ ਉਹ 15 ਤੋਂ 20 ਕਿਲੋਮੀਟਰ ਦੇ ਦਾਇਰੇ ਵਿੱਚ ਘੁੰਮ ਸਕਣਗੇ ਤੇ ਕੋਈ ਰੁਜ਼ਗਾਰ ਵੀ ਚਲਾ ਸਕਣਗੇ।
ਮੈਡਮ, ਬੁਢਲਾਡਾ ਦੇ ਵਿੱਚ ਜਿਹੜਾ ਅੰਗਹੀਣਾਂ ਨੂੰ ਅੱਜ ਉਪਕਰਨ ਵੰਡੇ ਜਾਂਦੇ, ਕਿੰਨੇ ਪੇਸ਼ੈਂਟ ਨੇ?
ਅੱਜ ਜਿਹੜੇ ਬੁਢਲਾਡਾ ਦੇ ਵਿੱਚ ਹੈ ਜੀ, ਅੱਜ ਤਕਰੀਬਨ 88 ਜਿਹੜੇ ਨੇ ਆਪਣੇ ਕੋਲ ਬੈਨੀਫੀਸ਼ਰੀਜ਼, ਉਹਨਾਂ ਨੂੰ ਸਹਾਇਕ ਉਪਕਰਨ ਤੇ ਜਿਹੜੇ ਹੈ ਸਮਾਨ ਹੋਰ ਮੁਹੱਈਆ ਕਰਾਇਆ ਜਾ ਰਿਹਾ ਸਰਕਾਰ ਵੱਲੋਂ। ਤੇ ਅੱਜ ਤੀਸਰਾ ਕੈਂਪ ਹੈ। ਇਹ 3 ਦਿਨਾਂ ਦਾ ਕੈਂਪ ਲੱਗਿਆ ਸੀ, ਜਿਸ ਦੀ ਅਸੈਸਮੈਂਟ ਸਤੰਬਰ ਦੇ ਮਹੀਨੇ ਵਿੱਚ ਹੋਈ ਸੀ। ਪਹਿਲਾਂ ਸਰਦੂਲਗੜ੍ਹ, ਫਿਰ ਮਾਨਸਾ ਤੇ ਅੱਜ ਤੀਜਾ ਕੈਂਪ ਜਿਹੜਾ ਹੈ ਬੁਢਲਾਡਾ ਵਿਖੇ ਕੀਤਾ ਜਾ ਰਿਹਾ ਹੈ। ਇਹਨਾਂ ਤਿੰਨਾਂ ਕੈਂਪਾਂ 'ਚ ਆਪਾਂ ਤਕਰੀਬਨ 260 ਵਿਅਕਤੀਆਂ ਨੂੰ, ਦਿਵਿਆਂਗਜਨਾਂ ਨੂੰ ਤੇ ਬਜ਼ੁਰਗਾਂ ਨੂੰ ਜਿਹੜਾ ਹੈ ਅਸਿਸਟਿਵ ਏਡਸ ਜਿਹੜੇ ਨੇ ਉਹ ਮੁਹੱਈਆ ਕਰਵਾਏ ਨੇ, ਨਕਲੀ ਅੰਗ ਤੇ ਅਸਿਸਟਿਵ ਏਡਸ।
ਜੇ ਹੋਰ ਕਿੰਨੇ ਕੁ ਤੁਹਾਨੂੰ ਲੱਗਦਾ ਵੀ ਹਜੇ ਇਹਦੀ ਲਾਭਪਾਤਰੀ ਰਹਿ ਚੁੱਕੇ ਨੇ?
ਹਜੇ ਬਹੁਤ ਲਾਭਪਾਤਰੀ ਨੇ ਜੀ। ਸਮੇਂ-ਸਮੇਂ ਤੇ ਇਹ ਕੈਂਪ ਜਿਹੜੇ ਨੇ ਸਰਕਾਰ ਵੱਲੋਂ, ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਆਪਣੇ ਸੰਸਥਾਵਾਂ ਵੱਲੋਂ, ਜਿਵੇਂ ਕਿ ਅੱਜ ਨੇਕੀ ਫਾਉਂਡੇਸ਼ਨ ਦੀ ਸਹਾਇਤਾ ਨਾਲ ਆਪਾਂ ਇਹ ਲਗਾ ਰਹੇ ਹਾਂ, ਇਹਨਾਂ ਵੱਲੋਂ ਲਗਵਾਏ ਜਾਂਦੇ ਨੇ। ਬਟ ਫਿਲਹਾਲ ਹਜੇ ਹੋਰ ਬਹੁਤ ਜ਼ਰੂਰਤ ਹੈ। ਇਸ ਤਰ੍ਹਾਂ ਦੇ ਕੈਂਪ ਹੋਰ ਫਿਊਚਰ ਦੇ ਵਿੱਚ ਵੀ ਲੱਗਣਗੇ ਤਾਂ ਕਿ ਮੈਕਸਿਮਮ ਆਪਾਂ ਜਿਹੜੀ ਹੈ ਡਿਸੇਬਿਲਿਟੀ ਨੂੰ ਕਵਰ ਕਰ ਸਕੀਏ ਤੇ ਉਹਨਾਂ ਨੂੰ ਆਪਾਂ ਚੀਜ਼ਾਂ ਮੁਹੱਈਆ ਕਰਵਾ ਸਕੀਏ।
ਮੈਡਮ, ਕੀ ਨਾਮ ਆਪਣਾ?
ਹਰਸਿਮਰਤ ਕੌਰ ਜੀ।
ਹਰਸਿਮਰਤ ਕੌਰ ਜੀ, ਤੁਹਾਨੂੰ ਅੱਜ ਨੇਕੀ ਫਾਉਂਡੇਸ਼ਨ ਵੱਲੋਂ ਜਿਹੜਾ ਕੈਂਪ ਲਗਾਇਆ, ਇਲੈਕਟ੍ਰਿਕ ਬਾਈਕ ਦੀ ਸਹੂਲਤ ਉਪਲਬਧ ਹੋਈ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਸਹੂਲਤ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਬੈਠੀ ਰਹਿੰਦੀ ਸੀਗੀ ਵੀ ਬਾਹਰ ਅੰਦਰ ਜਾਣ ਵਾਸਤੇ ਬਹੁਤ ਔਖਾ ਹੁੰਦਾ ਸੀਗਾ ਜੀ, ਵੀ ਮੈਂ ਅੱਜ ਮੈਨੂੰ ਇਹ ਮਿਲੀ ਹੈ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਜੀ।
ਤੁਸੀਂ ਕਦੋਂ ਅਪਲਾਈ ਕੀਤਾ ਸੀ ਇਹਦੇ ਵਿੱਚ?
ਇਹ ਮੈਂ 14 ਤਰੀਕ ਨੂੰ ਕੀਤਾ ਸੀ। ਕੈਂਪ ਲੱਗਿਆ ਸੀ, ਇਹਨਾਂ ਨੇ ਕੈਂਪ ਲਗਾਇਆ ਸੀਗਾ ਜੀ, ਉਹਦੇ ਵਿੱਚ ਮੈਂ ਆਪਣੇ ਡਾਕੂਮੈਂਟ ਲੈ ਕੇ ਆਈ ਸੀਗੀ ਜੀ ਤੇ ਉਦੋਂ ਅਪਲਾਈ ਕੀਤਾ ਸੀਗਾ ਤੇ ਹੁਣ ਇਹਨਾਂ ਨੇ ਮੈਸੇਜ ਕਰ ਦਿੱਤਾ ਜੀ, ਕਹਿੰਦੇ ਵੀ ਆ ਕੇ ਤੁਸੀਂ ਲੈ ਜਾਓ ਜੀ। ਅੱਜ ਮਿਲਿਆ ਜੀ ਮੈਨੂੰ।
ਦੇਖੋ, ਸੰਸਥਾ ਤਾਂ ਨਹੀਂ, ਅਸੀਂ ਭਾਰਤ ਸਰਕਾਰ ਵੱਲੋਂ ਅਲਿਮਕੋ ਕੰਪਨੀ ਜੋ ਹੈ ਉਹਨਾਂ ਦੇ ਵੱਲੋਂ ਅਸੀਂ ਆਏ ਹਾਂ। ਅੱਜ ਇੱਥੇ ਕੁਝ ਅਸੈਸਮੈਂਟ ਕੀਤੇ ਗਏ ਸੀ ਸਤੰਬਰ ਦੇ ਮਹੀਨੇ ਵਿੱਚ ਤੇ ਭਾਰਤ ਸਰਕਾਰ ਦੀਆਂ ਦੋ ਸਕੀਮਾਂ, ਅਡੀਪ ਸਕੀਮ ਤੇ ਇੱਕ ਆਰਵੀਵਾਈ ਸਕੀਮ, ਤੇ ਇਹਨਾਂ ਦੋ ਸਕੀਮਾਂ ਦੇ ਤਹਿਤ ਜੋ ਅਸੈਸਮੈਂਟ ਕੀਤਾ ਗਿਆ ਸੀ ਸਤੰਬਰ 'ਚ, ਅੱਜ ਉਹਨਾਂ ਦਾ ਇੱਥੇ ਡਿਸਟ੍ਰੀਬਿਊਸ਼ਨ ਕਰ ਰਹੇ ਹਾਂ ਬੁਢਲਾਡੇ ਵਿੱਚ। ਕੁੱਲ ਜੇ ਅਸੀਂ ਮਾਨਸੇ ਦੀ ਗੱਲ ਕਰੀਏ ਤਾਂ ਟੋਟਲ 65 ਲੱਖ ਦਾ ਅਸੀਂ ਕਰ ਚੁੱਕੇ ਹਾਂ ਵਿਤਰਨ, ਤੇ ਜੇ ਅਸੀਂ ਬੁਢਲਾਡੇ ਦੀ ਗੱਲ ਕਰਦੇ ਹਾਂ ਤਾਂ ਅੱਜ 88 ਜਿਹੜੇ ਹੈਗੇ ਲਾਭਪਾਤਰੀ, ਉਹਨਾਂ ਨੂੰ ਅਸੀਂ ਉਪਕਰਨ ਅੱਜ ਵੰਡ ਰਹੇ ਹਾਂ ਇੱਥੇ।
ਅਲਿਮਕੋ ਹੈ ਇੱਕ ਅਦਾਰਾ ਭਾਰਤ ਸਰਕਾਰ ਦਾ, Artificial Limbs Manufacturing Corporation of India, Kanpur ਵਿੱਚ ਇਹਨਾਂ ਦਾ ਹੈੱਡ ਆਫਿਸ ਹੈ। ਉਹਨਾਂ ਦੀ ਸਹਾਇਤਾ ਨਾਲ ਅਸੀਂ ਜਿਹੜੇ ਉਹਨਾਂ ਦੇ ਬਣਾਏ ਹੋਏ ਸਹਾਇਕ ਉਪਕਰਨ ਨੇ, ਉਹ ਦਿੱਤੇ ਨੇ ਇੱਥੇ ਦਿਵਿਆਂਗ ਜਨਾਂ ਨੂੰ। ਇਹਦੇ ਲਈ ਪਹਿਲਾਂ ਅਸੈਸਮੈਂਟ ਕੈਂਪ ਲੱਗਦਾ ਸੀ। ਤਿੰਨ ਜਗ੍ਹਾ ਤੇ ਅਸੈਸਮੈਂਟ ਕੈਂਪ ਲਾਏ ਸੀਗੇ, ਸਰਦੂਲਗੜ੍ਹ, ਮਾਨਸਾ ਤੇ ਬੁਢਲਾਡਾ। ਉਸੇ ਤਰੀਕੇ ਨਾਲ ਫਿਰ ਉਹ ਬਣਾ ਕੇ ਲੈ ਆਉਂਦੇ ਨੇ, ਤਾਂ ਉਹਨਾਂ ਦੀ ਅੱਜ ਡਿਸਟ੍ਰੀਬਿਊਸ਼ਨ ਕੀਤੀ ਹੈ। ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ 360 ਦੇ ਆਸ-ਪਾਸ ਬੈਨੀਫੀਸ਼ਰੀਜ਼ ਨੂੰ ਕੋਈ 1000 ਤੋਂ ਵੱਧ ਇਹ ਏਡਸ ਦਿੱਤੀਆਂ ਨੇਗੀਆਂ। ਕਈ ਲੋਕਾਂ ਨੂੰ ਦੋ, ਤਿੰਨ, ਚਾਰ ਚੀਜ਼ਾਂ ਦੀ ਵੀ ਲੋੜ ਹੁੰਦੀ ਹੈ, ਤਾਂ ਇਸ ਕਰਕੇ ਇਹ 1000 ਤੋਂ ਉੱਪਰ ਦੀ ਗਿਣਤੀ ਬਣ ਗਈ ਹੈ। ਤੇ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਲੈਣ ਨਾਲ ਇਹਨਾਂ ਦੀ ਜ਼ਿੰਦਗੀ ਕਾਫੀ ਸੁਖਾਲੀ ਹੋ ਜਾਏਗੀ। ਜਿਵੇਂ ਆ ਤੁਸੀਂ ਦੇਖਿਆ ਪਹਿਲਾਂ MTC ਗਈ ਆ, ਮੋਟਰਾਈਜ਼ਡ ਟਰਾਈਸਾਈਕਲ ਜਿਹੜੀ ਗਈ ਆ, ਇਹ 50-51 ਹਜ਼ਾਰ ਦੀ ਚੀਜ਼ ਆ, ਆਮ ਬੰਦੇ ਦੇ ਵੱਸ ਵੀ ਨਹੀਂ ਹੁੰਦੀ ਇਹ ਖਰੀਦਣੀ। ਇਹਦੇ ਨਾਲ ਇਹਨਾਂ ਦਾ ਜਿਹੜਾ ਦਾਇਰਾ ਜ਼ਿੰਦਗੀ ਦਾ, ਉਹ ਆਪਦੇ ਘਰ ਤੋਂ ਜਾਂ ਪਿੰਡ ਤੋਂ ਕਾਫੀ ਵਸੀਹ ਹੋ ਜਾਏਗਾ। ਮੈਨੂੰ ਲੱਗਦਾ ਵੀ 15-20 ਕਿਲੋਮੀਟਰ ਤੱਕ ਬੜੇ ਆਰਾਮ ਨਾਲ ਇਹ ਜਾ ਸਕਦੇ ਨੇ, ਆਪਣਾ ਕੋਈ ਛੋਟਾ-ਮੋਟਾ ਕੰਮਕਾਰ ਵੀ ਕਰ ਸਕਦੇ ਨੇ। ਮੈਂ ਪਿਛਲੇ ਕੈਂਪਾਂ ਦੇ ਵਿੱਚ ਦੇਖਿਆ ਕਿ ਕਈ ਲੋਕਾਂ ਨੇ ਇਹਦੇ ਨਾਲ ਫੇਰੀ ਵਾਲਾ ਕੰਮ ਸਟਾਰਟ ਕਰ ਲਿਆ, ਕਈ ਰਿਸ਼ਤੇਦਾਰੀਆਂ 'ਚ ਜਾ ਸਕਦੇ ਨੇ। ਕਿਸੇ ਇੱਕ ਮੁੰਡੇ ਨੇ ਮੋਬਾਈਲ ਰਿਪੇਅਰ ਦੀ ਦੁਕਾਨ ਸ਼ੁਰੂ ਕਰ ਲਈ ਸੀ। ਤਾਂ ਇਸ ਤਰੀਕੇ ਨਾਲ ਇਹ ਆਪਦੀ ਜ਼ਿੰਦਗੀ ਚਲਾਉਣ ਦੇ ਸਮਰੱਥ ਹੋ ਸਕਦੇ ਨੇ।